ਹੈਲੋ ਸਾਥੀਓ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਡਾਕਟਰ ਤੇਰਾਂ ਕੌਰ ਬਾਸ਼ੀ ਤੇਰਾਂ ਕੌਰ। ਦੇਖੋ, ਅੱਜ ਦਾ ਦਿਨ ਮੇਰੇ ਲਈ ਬਹੁਤ ਸੁਭਾਗਾ ਦਿਨ ਹੈ। ਮੇਰੇ ਬੇਟੇ ਦਾ ਜਨਮ ਦਿਨ ਆ, ਇਕਲੌਤਾ ਬੱਚਾ ਮੇਰਾ, ਤੇ ਬੜੀਆਂ ਰੀਝਾਂ ਨਾਲ ਪਰਦੇਸ ਬੈਠੀ ਮੇਰੀ ਡਾਟਰ ਇਨ ਲਾ ਨੇ ਤੋਹਫਾ ਭੇਜਿਆ। ਤੋਹਫੇ ਦੇ ਵਿੱਚ ਕੁਝ ਸਮਾਨ, ਹਾਲਾਂਕਿ ਆਪਾਂ ਉਹ ਸਮਾਨ ਕੱਢ ਚੁੱਕੇ ਸੀ, ਪਰ ਮੈਂ ਦਿਖਾਉਣਾ ਚਾਹੁੰਦੀ ਹਾਂ ਕਿ ਕਿੱਦਾਂ ਨਾਮੀ ਗ੍ਰਾਮੀ ਕੰਪਨੀਆਂ ਨੇ ਆਮ ਬੰਦੇ ਦਾ ਕਿੱਦਾਂ ਸ਼ੋਸ਼ਣ ਕਰਨਾ ਹੁੰਦਾ ਹੈ। ਦੇਖੋ, ਇਹ ਸਪੈਸ਼ਲ ਦਿਨ ਹੁੰਦਾ, ਜ਼ਿੰਦਗੀ 'ਚ ਇੱਕ ਵਾਰ ਆਉਂਦਾ, ਠੀਕ ਹੈ, ਬੜਾ ਸਪੈਸ਼ਲ ਦਿਨ ਹੁੰਦਾ। ਤੇ ਆਹ ਦੇਖੋ, ਸਾਡੇ ਸਪੈਸ਼ਲ ਦਿਨ ਦਾ ਮਾਰਿਆ ਹੈ ਸਤਿਆਨਾਸ਼। ਇਹ ਕੰਪਨੀਆਂ ਕਲਾ ਕਲੇਸ਼ ਕਰਾ ਸਕਦੀਆਂ, ਘਰਾਂ ਦੇ ਵਿੱਚ ਨਾਰਾਜ਼ਗੀਆਂ ਕਰਾ ਸਕਦੀਆਂ, ਪਰ ਕਿਉਂਕਿ ਹੁਣ ਆਪਾਂ ਸਮਝਦਾਰ ਹੋ ਚੁੱਕੇ ਹਾਂ ਕਿ ਜਿਸ ਐਂਡ ਤੋਂ ਗਲਤੀ ਹੋਈ ਹੈ, ਅਸੀਂ ਉਹਨੂੰ ਹੀ ਦੋਸ਼ੀ ਠਹਿਰਾਉਣਾ ਹੈ। ਸੋ ਦੋਸ਼ੀ ਹੈ blinKit ਕੰਪਨੀ। ਮੈਂ ਬਾਰ-ਬਾਰ ਨਾਂ ਲਵਾਂਗੀ, ਹਾਲਾਂਕਿ ਗੱਲ ਪੈਸੇ ਦੀ ਨਹੀਂ, ਰਿਫੰਡ ਵੀ ਹੋ ਜਾਣੇ ਆ, ਹਨਾ, ਡੇਢ ਦੋ ਸੌ ਦੀ ਗੱਲ ਆ, ਪੈਸੇ ਦੀ ਪੈਸਾ ਸੈਕੰਡਰੀ ਆ ਤੇ ਉਹ ਰਿਫੰਡ ਵੀ ਹੋ ਜਾਣੇ ਆ। ਪਰ ਗੱਲ ਸੁਣੋ, ਗੱਲ ਤਾਂ ਇਮੋਸ਼ਨਸ ਦੀ ਹੁੰਦੀ ਹੈ ਨਾ। ਕੁਝ ਖਾਸ ਤਰੀਕਾਂ ਨਾਲ ਵਿਅਕਤੀ ਦੇ ਇਮੋਸ਼ਨਸ ਜੁੜੇ ਹੁੰਦੇ ਆ। ਅੱਜ ਦਾ ਦਿਨ ਆ ਜਾਂ ਬੱਚੇ ਦੀ ਪੈਦਾਇਸ਼ ਦਾ ਦਿਨ ਆ ਜਾਂ ਵਿਆਹ ਹੈ, ਮਤਲਬ ਵਧੀਆ ਐਨੀਵਰਸਰੀ ਜਾਂ ਰਿਟਾਇਰਮੈਂਟ ਦਾ ਦਿਨ ਆ, ਇਹ ਚਾਰ ਤਾਂ ਦਿਨ ਖੁਸ਼ੀਆਂ ਦੇ ਆਉਂਦੇ ਆ। ਸੋ ਮੇਰੀਆਂ ਖੁਸ਼ੀਆਂ ਦੀਆਂ ਧੱਜੀਆਂ ਉੱਡ ਗਈਆਂ, ਮੇਰਾ ਬੱਚਾ ਵੀ ਉਦਾਸ ਹੋ ਗਿਆ ਔਰ ਡਾਟਰ ਇਨ ਲਾਅ ਦਾ ਹਾਲ ਕੀ ਹੋਇਆ ਹੋਵੇਗਾ ਜਿਹਨੇ ਆਰਡਰ ਕੀਤਾ। ਆ ਦੇਖੋ, ਕਲਚਰ ਹੈ, ਤੋਹਫੇ ਦੇ ਵਿੱਚ ਆਪਾਂ ਵਕਤ ਦੇ ਅਨੁਸਾਰ ਚੀਜ਼ਾਂ ਦਿੰਦੇ ਆ। Plantation go green, save earth, plant more tree, ਬੜੇ ਨਾਰੇ ਲਾਈਦੇ ਆ। ਕੰਪਨੀਆਂ ਵੀ ਉਸੇ ਤਰ੍ਹਾਂ ਚੱਲ ਰਹੀਆਂ। ਮੈਂ ਹੁਣ ਮੈਂ ਇਸ ਨੂੰ ਕੱਢ ਰਹੀ ਹਾਂ ਬੜੇ ਪਿਆਰ ਨਾਲ। ਉਹਦਾ ਥੋੜੇ ਜਿਹੇ ਡਿੱਗ ਪਏ ਅੰਸ਼ ਕੋਕੋਪਿਟ ਦੇ। ਆਹ ਦਰਖਤ ਆ, ਆਏ ਹਾਏ, ਆਹ ਗੋ ਗ੍ਰੀਨ ਆ। ਜਾਂ ਜੇ ਕੋਈ ਕ੍ਰੋਧੀ ਬੰਦਾ ਹੋਵੇ, ਆਪਣੇ ਇਮੋਸ਼ਨਸ ਤੇ ਕੰਟਰੋਲ ਨਾ ਰੱਖ ਸਕਦਾ ਹੋਵੇ ਤੇ ਛੇਤੀ ਨਾਲ ਕੰਪਨੀ ਦੇ ਉੱਥੇ ਜਾਵੇ, ਠੀਕ ਆ, ਮਾਲ 'ਚ ਜਿੱਥੇ ਵੀ ਬਿਲਡਿੰਗ 'ਚ blinKit ਦਾ ਹੈਗਾ। ਆ ਦੇਖੋ, ਤੇ ਕੀ ਕਰੇਗਾ? ਕਲੋਜ਼ ਅਪ ਦਿਓ ਕੈਮਰਾਮੈਨ। ਦੇਖੋ, ਆਹ ਜਨਮ ਦਿਨ ਦੀਆਂ ਵਧਾਈਆਂ, ਮਤਲਬ ਬੰਦੇ ਨੂੰ ਰਵਾ ਕੇ ਰੱਖ ਦਿੰਦੇ ਹੋ ਤੁਸੀਂ। ਗੱਲ ਮੈਂ ਫਿਰ ਕਰ ਰਹੀ ਹਾਂ, ਦੁਹਰਾ ਰਹੀ ਹਾਂ, ਪੈਸੇ ਦੀ ਗੱਲ ਨਹੀਂ ਆ, ਇਹ ਕੁਝ ਚੀਜ਼ਾਂ ਸੀ, ਇਹ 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 ਨਾ ਖੁਸ਼ੀਆਂ ਦਾ ਮੌਕਾ ਸੀ। ਇੱਕ ਆਹ ਸੀ ਚੀਜ਼, ਬ੍ਰਾਂਡ ਇੱਧਰ ਨੂੰ ਕਰ ਲੈਂਦੀ ਮੈਂ, ਇੱਕ ਆਹ ਸੀ ਚੀਜ਼, ਠੀਕ ਆ, ਆਰਡਰ ਪੂਰਾ ਕਰਨ ਲਈ, ਠੀਕ ਹੈ, ਇਹ ਤਾਂ ਠੀਕ ਆ, ਵੈਲ ਡਨ ਆ। ਆਹ ਦੇਖੋ, ਆ ਦਿਖਾ ਦਿਓ, ਆ ਆ ਭੇਜਿਆ ਜੀ blinKit ਵਾਲਿਓ, ਸੁਧਰ ਜਾਓ। ਜਦੋਂ ਇਹ ਚੀਜ਼ਾਂ ਤੁਹਾਡੇ ਸ਼ੋ ਰੈਕ ਸੁੱਕ ਜਾਣ, ਉਥੇ ਪੂਰਾ ਜਿਹੜਾ ਟੈਂਪਰੇਚਰ ਆ ਉਹ ਮੇਨਟੇਨ ਕਰਕੇ ਨਾ ਰੱਖਿਆ ਹੋਵੇ, ਤਾਂ ਚੀਜ਼ਾਂ ਸੁਭਾਵਿਕ ਹੈ, ਸਬਜ਼ੀਆਂ ਵੀ ਮੁਰਝਾ ਜਾਂਦੀਆਂ, ਤਾਂ ਤੁਸੀਂ ਡਿਸਪੋਜ਼ ਆਫ ਕਰ ਦੋ ਨਾ, ਆ ਭੇਜਣਾ ਨਹੀਂ ਚਾਹੀਦਾ। ਜਿਸ ਵੀ ਬੰਦੇ ਨੇ ਵੀ ਉੱਥੋਂ ਸ਼ੈਲਫ ਤੋਂ ਚੱਕ ਕੇ ਇਸ ਡੱਬੇ 'ਚ ਪੈਕ ਕਰਕੇ ਘਰ ਤੱਕ ਪਹੁੰਚਿਆ, ਉਹ ਵੀ ਖਾਸ ਦੋਸ਼ੀ ਹੈ, ਕੰਪਨੀ ਦੋਸ਼ੀ ਹੈ। ਕਿਸੇ ਨੇ ਦੇਖਿਆ ਨਹੀਂ, ਦੇਖਿਆ ਹੁੰਦਾ ਜੀ ਤਦੇ ਤਾਂ ਐਡੇ ਐਡੇ ਵੱਡੇ ਅੰਪਾਇਰ ਖੜੇ ਕੀਤੇ ਆ, ਆਮ ਬੰਦੇ ਨੂੰ ਖਿਜਾ ਕੇ ਰੱਖ ਦਿੰਦੇ ਆ। ਸੋ ਉਦੋਂ ਹੀ ਉਹਨਾਂ ਨੂੰ ਕਹਿਣਾ ਚਾਹੀਦਾ ਸੀ, ਇਦਾਂ ਦੀਆਂ ਚੀਜ਼ਾਂ ਸ਼ੈਲਫ ਤੋਂ ਹਟਾ ਲੈਣੀਆਂ ਚਾਹੀਦੀਆਂ, ਉੱਥੋਂ ਹਟਾ ਕੇ ਲਿਖ ਦੇਣਾ ਚਾਹੀਦਾ। ਜਦੋਂ ਅਸੀਂ ਆਨਲਾਈਨ ਆਰਡਰ ਦਿੰਨੇ ਆ, ਕਰਦੇ ਆ ਨਾ, ਸਿਲੈਕਟ ਕਰਦੇ ਆ ਚੀਜ਼ਾਂ, ਤਾਂ ਲਿਖ ਦਿਓ ਆਊਟ ਆਫ ਸਟਾਕ, ਅਸੀਂ ਨਾ ਮੰਗਾਉਂਦੇ। ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਕੰਪਨੀਆਂ ਨੂੰ ਕਰ ਲੈਣੀਆਂ ਚਾਹੀਦੀਆਂ ਤਾਂ ਕਿ ਸਾਡਾ ਇੰਨਾ ਗੁੱਸਾ ਜਾਂ ਇੰਨਾ ਕ੍ਰੋਧ ਮੇਰਾ ਜਾਇਜ਼ ਆ, ਤੁਸੀਂ ਮੇਰੇ ਇਸ ਗੱਲ ਨਾਲ ਸਹਿਮਤ ਹੋਵੋਗੇ। ਤੁਹਾਨੂੰ ਵੀਡੀਓ ਚੰਗੀ ਲੱਗੀ, ਮੈਂ ਕੰਟੈਂਟ ਤਾਂ ਸ਼ੇਅਰ ਕੀਤਾ ਕਿ ਆਹ ਹਾਲ ਹੈ ਜੀ ਵੱਡੇ ਵੱਡੇ ਬ੍ਰਾਂਡਸ ਦਾ। ਪੈਸੇ ਆ ਜਾਣਗੇ ਵਾਪਸ, ਪਰ ਮੇਰੇ ਇਮੋਸ਼ਨਸ, ਮੇਰਾ ਗੁੱਸਾ, ਮੇਰਾ ਬੇਟਾ ਜਿਹਦਾ ਅੱਜ ਜਨਮ ਦਿਨ ਆ ਤੇ ਮੇਰੀ ਡਾਟਰ ਇਨ ਲਾਅ ਜਿਹਨੇ ਉਹ ਖਿੱਚਿਆ, ਸਭ ਦਾ ਸਤਿਆਨਾਸ਼ ਹੈ ਜੀ। blinKit ਵਾਲਿਓ, ਧਿਆਨ ਦਿਓ ਇਸ ਗੱਲ। ਠੀਕ ਹੈ ਸਾਥੀਓ, ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਕਿਉਂਕਿ ਤੁਸੀਂ ਵੀ ਇਸ ਸ਼ੋਸ਼ਣ ਦਾ ਸ਼ਿਕਾਰ ਹੋ ਸਕਦੇ ਹੋ, ਜ਼ਰੂਰੀ ਨਹੀਂ ਕਿ ਮੇਰੇ ਨਾਲ ਹੀ ਇਹ ਹਾਦਸਾ ਹੋਇਆ ਔਰ ਰੰਗ 'ਚ ਭੰਗ ਪੈ ਗਿਆ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅੱਗੇ ਤੋਂ ਵੀ ਮੈਂ ਵਧੀਆ ਵੀਡੀਓ ਲਿਆਉਂਦੀ ਰਵਾਂਗੀ। ਉਦੋਂ ਤੱਕ ਮੇਰੇ ਨਾਲ ਜੁੜੇ ਰਹੋ। Bye bye.